ਨਾਲ ਆਹ ਕੁਝ ਵੀ ਹੋ ਸਕਦਾ ਹੈ। ਉਹ ਹੁਣ ਤੂੰ ਦੇਖ ਵੀ ਕੀ ਕਰਨਾ ਹੈ, ਕੀ ਨਹੀਂ।
ਚਲੋ ਦੇਖਦੇ ਆਂ ਭੂਆ ਜੀ ਵੀ ਅੱਗੇ ਅੱਗੇ ਕੀ ਬਣਦਾ ਹੈ। ਉਹ ਮੈਂ ਸੈੱਟ ਲੈਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰੂੰਗੀ, ਤੇ ਹੁਣ ਤਾਂ ਮੇਰੇ ਦਿਲ 'ਚ ਵੀ ਡਰ ਹੋ ਗਿਆ ਵੀ ਕਿਤੇ ਤੁਹਾਡੀ ਗੱਲ ਸੱਚੀ ਨਾ ਹੋ ਜੇ। ਹੁਣ ਭੂਆ ਜੀ ਤੁਸੀਂ ਬਿੰਦ ਝੱਟ ਆਰਾਮ ਕਰ ਲਓ, ਮੈਂ ਦੁਪਹਿਰ ਦੀ ਰੋਟੀ ਦੀ ਤਿਆਰੀ ਕਰ ਲਾਂ।
ਚੱਲ ਠੀਕ ਹੈ।
ਹੋਰ
ਲਵੀ, ਕੀ ਕਰੀ ਜਾਨੀ ਆ ਰਸੋਈ 'ਚ? ਆ ਜਾ ਤੂੰ, ਬਹਿ ਜਾ ਮੇਰੇ ਕੋਲ ਦਸ ਮਿੰਟ, ਫੇਰ ਕਰ ਲਈ ਜਿਹੜੇ ਕੰਮ ਕਰਨੇ ਨੇ।
ਮੈਂ ਤਾਂ ਭੂਆ ਜੀ ਭਾਂਡੇ ਮਾਂਜਦੀ ਸੀ, ਮੈਨੂੰ ਆਏ ਸੀ ਵੀ ਚੱਲ ਭਾਂਡੇ ਮਾਂਜ ਲਾਂ, ਫੇਰ ਬਹਿ ਕੇ ਤੁਹਾਡੇ ਨਾਲ ਗੱਲਾਂ ਕਰਦੀ ਆ।
ਚੱਲ ਉਹ ਤਾਂ ਪੁੱਤ ਗੱਲ ਤੇਰੀ ਠੀਕ ਹੈ। ਮੈਂ ਤਾਂ ਹੈਪੀ ਨੂੰ ਉਡੀਕਦੀ ਸੀ, ਹੈਪੀ ਹਜੇ ਤੱਕ ਨਹੀਂ ਆਇਆ, ਮੈਂ ਫਿਰ ਮੁੜਨਾ ਹੈ। ਉਹ ਮੈਨੂੰ ਤਾਂ ਐ ਸੀ ਵੀ ਚੱਲ ਜੇ ਉਹ ਆ ਜੇ, ਮੈਂ ਆਪਦੇ ਹੱਥ ਨਾਲ ਰੱਖੜੀ ਬੰਨ੍ਹਦਾ ਉਹਦੇ, ਉਹਦੇ ਕਰਕੇ ਤਾਂ ਮੈਂ ਆਈ ਐ।
ਕੋਈ ਨਾ ਭੂਆ ਜੀ, ਵਗ ਜਿਓ, ਦਸ ਮਿੰਟ ਹੋਰ ਡੀਕ ਲਓ, ਨਾਲੇ ਹੁਣ ਤਾਂ ਇਹ ਆਉਣ ਵਾਲੇ ਹੀ ਨੇ।
ਨਹੀਂ ਭਾਈ, ਮੈਨੂੰ ਵੀ ਆਥਣ ਹੁੰਦਾ ਹੈ, ਮੈਂ ਵੀ ਆਪਦਾ ਘਰ-ਬਾਰ ਦੇਖਣਾ ਜਾ ਕੇ।